ਮੇਰਾ ਨਾਮ ਸਿੰਦਰਜੀਤ ਕੋ ਮਤ ਤੁਹਾਡੇ ਨਾਲ ਗੱਲ ਹੁੰਦੀ ਸੀ ਕੀ ਕਹਿੰਦਾ ਹੁੰਦਾ ਸੀ ਜੀ ਸਾਡੇ ਨਾਲ ਉਦੋਂ ਹੀ ਗੱਲ ਕੀਤੀ ਹੈ ਜਿੱਦਣ ਜਾਂਦਾ ਪਿਆ ਕੰਮ ਤੇ ਹੂੰ ਹੂੰ ਅੰਦਾਜ਼ ਤੂੰ ਹੀਰੋ ਨਾਲ ਮਮਾ ਮੈਂ ਤੇਰਾ ਵਕੂ ਟਾਈਮ ਨਾਲ ਹੀ ਦੋੜਦਾ ਹੂੰ ਨੇ ਫਿਰ ਉਸਨੇ ਸੋਣੀ ਦਲਾ ਦਿੱਤੀ ਤੇ ਮੈਂ ਸਰਬੋਤ ਕੀ ਖਾਦਾ ਨਾਨੀ ਮੰਮਾ ਮੈਂ ਰੋਟੀ ਖਾਦੀ ਤੇ ਮੈਂ ਨਿੱਕੇ ਨਿੱਕੇ ਜਲਾ ਬੋਤਲਾਂ ਬਹੁਤ ਕੀ ਕਿਨਾ ਬੱਚੇ ਨੇ ਕੀਤੇ ਮੇਰੇ ਨਾਲ ਹੂੰ ਮੈਂ ਠੀਕ ਕਰਾਂ ਮੈਂ ਤਾਂ ਨਾ ਨਾ ਗਾਲ ਕਰਦਾ ਰਹਿ ਜਾਂਦੀ ਹੂੰ ਮੇਰਾ ਬੋ ਨਾਨੀ ਮੰਮਾ ਤੇ ਨਾਲ ਹੀ ਬੱਚਾ ਖਾਸਾ ਠੀਕ ਹੋ ਗਏ ਖਾਸਾ ਢੇਰ ਜਾ ਬੱਚਾ ਹੂੰ ਇਹ ਜੀ ਵਿਚਲਾ ਹੁੰਦਾ ਪਿਆ ਮੇਰਾ ਪੁੱਤ ਕੰਮ ਤੇ ਜਾਂਦਾ ਹੈ ਹਾਸਦਾ ਪਿਆ ਰਹਿੰਦਾ। ਕੋਈ ਐਸੀ ਗੱਲ ਨਹੀਂ ਸੀ ਪੁੱਤ। ਹੂੰ। ਵੀਡੀਓ ਕਾਲ ਕਰਦਾ ਸੀ ਹੁੰਦਾ ਜਾਂ ਫੋਨ ਕਾਲ। ਹੋਰ ਤਾਂ ਦਰੀਜੇ ਗੋਲ ਨਹੀਂ ਨੂੰ ਪਤਾ ਲਾਉਣਾ ਹੁੰਦਾ। ਹੂੰ। ਇਹਦੇ ਨਾਨੇ ਲੋਰਦ ਨੇ ਆਪ ਹੀ ਲਾਇਆ ਸੀ ਇਹ ਪੁੱਤ। ਹੂੰ। ਬੜੀ ਛੋਟੀ ਨਾਲ ਗੋਲ ਪੁੱਤ ਸੀ। ਇਹ ਤਾਂ ਮੇਰੀ ਕੋਤਰੀ ਆ ਜਾਂਦਾ ਉਹਨੂੰ ਇੱਥੇ ਰੱਖੋ। ਹੂੰ। ਉਹਦੇ ਨਾਲ ਦੱਨਾਂ ਟੀ। ਦਲੋ ਬਤੈ ਮੈਨੂੰ ਪਤਾ ਸਾਡੇ ਪੁੱਤਰੇ ਸਾਡੀ ਮਾਂ ਫੈਣੀ 80 ਪੱਤੀ ਸਾਡੇ ਤੋਂ ਉੱਠਿਆ ਜਾਣਾ ਬਸ ਸਾਰੀ ਉਮਰ ਹੈ ਸਾਥ ਨੇ ਸੁਨਿਆ ਸੰਗ ਬਈ ਨਾ ਇਹ ਇਹਨੇ 24 ਸਾਲ ਉਮਰਾਈ ਮੇਰਾ ਪਤੀ ਜਨਨ ਨੂੰ ਪੜਾਉਣਾ ਨਹੀਂ ਨਹੀਂ ਅੱਜ ਤੱਕ ਗਰੀਬ ਨੇ 1.5 ਸਾਲ ਪਹਿਲਾਂ ਪੜਾਈ ਤੌਰ ਤੇ ਗਏ ਸੀ ਉੱਥੇ ਬਸਿਕੰਦੀਆਂ ਦੇ ਸ਼ਹਿਰ ਦੇ ਵਿੱਚ ਕੈਨਗਰੀ ਦੇ ਵਿੱਚ ਗਏ ਸੀ ਉੱਥੇ ਮੇਰੇ ਬੇਟੇ ਦੇ ਦੱਸਣ ਦੇ ਮੁਤਾਬਕ ਵੀ ਸਾਨੂੰ ਕੁਈ ਅਚੰਤੇ ਮੌਤ ਦੇ ਲੱਗ ਰਿਹਾ ਪਤਾ ਜੀ ਕੋਈ ਸਾਨੂੰ ਕਾਰਨ ਪਤਾ ਨਹੀਂ ਲੱਗ ਰਿਹਾ ਜੀ ਯਾਨੀ ਬੇਟੇ ਦੱਸਣ ਤਾਂ ਕਿ ਬਚਨ ਚੇਤ ਮੌਤ ਹੋਈ ਹੈ ਜੀ ਅਸੀਂ ਕੈਡਰ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਜੀ ਜਲਦ ਜਲਦ ਡੈਡ ਬੋਡੀ ਸਾਡੀ ਸਪੋਰਟ ਕਰੀ ਜਾਵੇ ਜਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਜੀ ਕਿ ਸਾਡੀ ਹੈਲਪ ਕਰੀ ਜਾਵੇ ਬੱਚੇ ਦੀ ਡੈਡ ਬੋਡੀ ਸਾਡੇ ਕੋਲ ਭੇਜੀ ਜਾਵੇ ਜਿਹੜੀ ਉਸ ਦੀ ਅੰਤਮ ਕਿਰਿਆ ਕਰ ਸਕੀ ਆ ਬਈ ਉੱਥੇ ਕਿੰਨੀ ਕੁ ਦੇਰ ਹੋ ਗਈ ਸੀ ਜੇ ਡੇਢ ਸਾਲ ਹੋ ਗਿਆ ਜੀ ਧੰਨਵਾਦ ਹੈ ਉਰੇ ਅਸੀ ਪੜਾਈ ਇਹ ਆਪਣੇ ਬੱਚਾ ਬੜਾ ਇੰਟੈਲੀਜੈਂਟ ਸੀ ਜੀ ਆਪਣੇ ਆਪ ਹੀ ਫੈਲਾਇਆ ਇਹ ਸਾਰਾ ਕੁਝ ਆਪ ਹੀ ਕਰਿਆ ਸੀ ਇਹਨੇ ਜੀ ਕਿਸੇ ਜੱਟ ਲਈ ਫੈਲੇ ਆਪ ਹੀ ਫੈਲਾਇਆ ਆਪ ਦੀ ਆਪ ਦੀਆਂ ਪਿਸਾਂ ਪਰ ਨਾ ਸਾਰਾ ਕੁਝ ਆਪ ਹੀ ਕਰਿਆ ਸੀ ਇਹਨੇ ਪੜਾਈ ਲਈ ਗਈ ਸੀ ਹਾਂ ਸਟਡੀ ਵੀ ਕੀਤੀ ਗਈ ਸੀ ਅਸੀਂ ਭਾਖਰੀ ਵਰਤ ਰਹੇ ਹੁੰਦੇ ਲੋਕੀ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਜਿਸ ਦਿਨ ਦਫਤਰੀ ਉਹਨਾਂ ਤੋਂ ਸੁਭਾਈ ਗੱਲ ਹੋਈ ਕਰੀ ਤੇ ਮੇਰਾ ਬੇਟਾ ਹੀ ਮੇਰੇ ਬੇਟੇ ਨੂੰ ਹੀ ਫੋਨ ਗਿਆ ਹੀ ਹੈ ਜਿੱਦਾਂ ਕਰਕੇ ਇਹ ਆ ਗੱਲ ਹੋ ਗਈ ਉਹ ਫਿਰ ਬੇਟੇ ਨੂੰ ਸਭ ਦੱਸਿਆ ਇੱਥੇ ਟੈਂਸ਼ਨ ਕੋਈ ਨਹੀਂ ਜੀ ਘਰ ਪਰਿਵਾਰ ਕੋਲੋਂ ਪਿੱਛੋਂ ਕੋਈ ਟੈਂਸ਼ਨ ਨਹੀਂ ਜੀ ਇਹ ਫਾਦਰ ਸਾਹਿਬ ਉਹਨਾਂ ਦੇ ਇਹ ਕੌਚ ਰਟਾਇਰ ਹੋਇਆ ਹੀ ਪਰ ਪਰਿਵਾਰ ਦੀ ਜੋਬ ਕਰਦੇ ਘਰੇ ਕੋਈ ਕੰਮ ਕਿਸੇ ਦੀ ਕਮੀ ਨਹੀਂ ਜੀ ਲੈ ਉਹਦੇ ਕੋਲੇ ਕੋਈ ਕਮੀ ਨਹੀਂ ਜੀ ਜੇਬ 'ਚ ਪੈਸੇ ਪਏ ਜਾਂ ਉਹਦੇ ਕਾਊਂਟ 'ਚ ਪੈਸੇ ਪਏ ਜਾਂ ਗਾਰਡੀ ਫੀਸ ਭਰੀ ਬੈਠਾਈ ਐ ਐਸੇ ਦਿਨ ਇੱਕ ਨੂੰ ਕੋਈ ਕਮੀ ਨਹੀਂ ਇਹ ਤਾਂ ਹੁਣ ਜਾ ਉਹਦੇ ਨਾਲ ਬੀਤੀ ਉਹਨੂੰ ਪਤਾ ਜੀ ਕੀ ਹੋਇਆ ਜੀ ਜਾਂ ਰੱਬ ਜਾਣਦਾ ਹੁਣ ਜਦੋਂ ਆਖਰੀ ਵਾਰ ਗੱਲ ਕੋਈ ਗੱਲ ਨਹੀਂ ਜੀ ਘਰੇ ਬਹੁਤ ਵਧੀਆ ਗੱਲਾਂ ਕਰ ਗਿਆ ਜੀ ਉੱਥੇ ਬੈਠਦੇ ਨੇ ਮੇਰੇ ਨਾਲ ਗੱਲ ਕਰੀ ਮੈਂ ਕਹਿੰਦਾ ਮੈਂ ਤੇਰੇ ਕੋਲ ਘੁੰਮਣ ਆਉਂਗਾ ਗੁਰਮੰਗ ਇਹਨੇ ਨਾ ਵਧੀਆ ਗੱਲਾਂ ਕਰੀਆਂ ਘਰੇ ਅਦੇ ਫਾਦਰ ਸਾਹਿਬ ਨਾਲ ਗੱਲ ਕਰੀ ਡੈਡੀਾਂ ਦੀ ਛੋਟੀ ਗੱਡੀ ਵੇਚ ਨਾ ਗੱਡੀ ਵੱਡੀ ਲਵਾਂਗੇ ਆਪਾਂ ਕਹਿੰਦਾਈ ਕੋਈ ਕਿਸੇ ਕਵੀ ਟੈਨਸ਼ਨ ਨਹੀਂ ਸੀ ਹੁਣੇ ਬਾਬਾ ਜਾਂਦਾ ਕਿ ਕੀ ਬਣਿਆ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਇਹੀ ਮੰਗਾਈ ਅਦੇ ਡੈਪੋਜੀ ਜਾਂਦੇ ਜਾਂਦੇ ਪੇਚੇ ਜਾਂਦੇ ਕਿ ਐਡਾ ਸਰੂਗੇ ਹੀ ਬੇਨਤੀ ਕਰਦੇ ਆਈ ਯਾਤਰੀਆਂ ਨੂੰ ਵੀ ਬੇਨਤੀ ਕਰਦੇ ਸਾਡੀ ਹੈਲਪ ਕਰੀ ਜਾਵੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀਆਂ ਵੀ ਨਹੀਂ ਇਹ ਅੰਤਮ ਗ੍ਰਹਿ ਉਹ ਗਰੀ ਕਰਦਿ ਉਧਰ ਕਿਸੇ ਦੇ ਦੋਸਤ ਨਾਲ ਗੱਲ ਹੋਈ ਜੀ ਨੇ ਦੱਸਿਆ ਉਹ ਵੀ ਕੀ ਕਾਰਨ ਬਣਾ ਗਿਆ ਉਧਰ ਦੋਸਤਾਂ ਨੂੰ ਕਿਸੇ ਨਾਲ ਕੋਈ ਸੰਤਕ ਨਹੀਂ ਆਇਆ ਉਹ ਲਿਆਉਣ ਲਈ ਫੋਟੋ ਕੀਤੀ ਜਾ ਰਹੀ ਹੈ ਚਾਰਾ ਜੀ ਹਾਂ ਕਿ ਮੇਰਾ ਬੇਟਾ ਹੀ ਹੈ ਕਿ ਮੇਰਾ ਭਾਨ ਜਾਈ ਉਹਨੇ ਕੀ ਕਰਦੇ ਕਾਰਵਾਈ ਉਤੇ ਕੀ ਹੈ ਹੋਇਆ ਤੂੰ ਜਾ ਕਰਾ ਨਹੀਂ ਨਹੀਂ ਬਿਆਨ ਮੈਡ ਜੀ ਗੱਲ ਚੱਲਦੀ ਕੋਈ ਨਹੀਂ ਗੱਲ ਕੋਈ ਕਰਨ ਚਾਹਦੀ ਹਾਂ ਹਾਂ ਜਿੰਦਗੀ ਰਹਿ ਬਸ ਸੋਧਨ ਨਹੀਂ ਹੋਣੀ ਹੋਗੀ ਤੇ ਉਹ ਕਦਾ ਆਖਰੀ ਵਾਰ ਤੁਹਾਡੇ ਨਾਲ ਕੀ ਗੱਲ ਹੋਈ ਕਦੋਂ ਹੋਈ ਆ ਨਾਨੀ ਨਾਲ ਹੀ ਹੋਈਆਂ ਬਸ ਹਾਂ ਕਿ ਕਿਸੇ ਨਾਲ ਸੀ ਨਾਲ ਹੀ ਕੋ ਜਦੋਂ ਗੱਲ ਹੁੰਦੀ ਸੀ ਕੀ ਕਹਿੰਦਾ ਸੀ ਜਿਵੇਂ ਠੀਕ ਠਾਕ ਹੈ ਮੈਂ ਬਧੀਆ ਕੰਮ ਹੱਸਦਾ ਹੱਸਦਾ ਹੀ ਰਹਿੰਦਾ ਹੈ ਸਾਡੇ ਨਾਲ ਹਾਂ ਬਈ ਇਹ ਨਹੀਂ ਗੱਲ ਤਾਂ ਹੈ ਹੀ ਨਹੀਂ ਡਾਕਟਰ ਦੀ ਕੋਈ ਮਾਰੀ ਗੱਲ ਤੇ ਜਿਵੇਂ ਨੂੰ ਤੂੰ ਦੱਸ ਸੀਗਾ ਮੈਂ ਵਾ ਤਰਤੀ ਜਾਪੇ ਹਾਂ ਕਦੇ ਕੋਈ ਦੱਸਿਆ ਨਹੀਂ ਮੈਨੂੰ ਕੋਈ ਪਰੇਸ਼ਾਨੀ ਆ ਗੱਲ ਕਿਸੇ ਕੋ ਸਮੂਹ ਕੋਈ ਗੱਲ ਨਹੀਂ ਦਸ ਹੂੰ ਉਹ ਬਿਆਹ ਦੀ ਗੱਲ ਚੱਲਦੀ ਸੀ ਕੋਈ ਹਜੇ ਕੋਈ ਗੱਲ ਨਹੀਂ ਇਕੱਲੇ ਹੀ ਪੁੱਤਾ ਸੀਗਾ ਤੁਹਾਡਾ ਹਾਂਜੀ ਇਕੱਲੇ ਹੀ ਪੁੱਤਾ ਹੂੰ ਤੇ ਸਾਡੇ ਪਿੰਡ ਦਾ ਕੋਈ ਬਸ ਹਾਂਜੀ ਸਾਡੇ ਪਿੰਡ ਲਈ ਬਹੁਤ ਹੀ ਇਹ ਦੁੱਖ ਭਰੀ ਖਬਰ ਹੈ ਜੀ ਸਾਰਾ ਪਿੰਡ ਹੀ ਅਫਸੋਸ ਕਰ ਰਿਹਾ ਇਸ ਗੱਲ ਦਾ ਕਿ 2 ਬਾਹਾਂ ਕਿ ਸਾਲ ਦਾ ਬੱਚਾ ਸੀਗਾ ਜੀ ਇਹੇ ਡੇਢ ਤਕਰੀਬਨ ਡੇਢ ਸਾਲ ਪਹਿਲਾਂ ਬਾਹਰ ਗਿਆਗਾ ਤੇ ਉੱਥੇ ਜਾ ਕੇ ਉਹਦੀ ਅਚਨਚੇਤ ਮੌਤ ਹੋ ਗਈ ਜੀ 23 ਤਰੀਕ ਨੂੰ ਮਾਪਿਆਂ ਨੂੰ ਸਵੇਰੇ ਕਾਲ ਆਉਂਦੀ ਹੈ ਤੇ ਤੁਹਾਡਾ ਬੱਚਾ ਮਰ ਗਿਆ ਤੇ ਹੁਣ ਜੀ ਆਇਆਂ ਲਾ ਲੋ ਵੀ ਪੰਜ ਛੇ ਦਿਨ ਹੋ ਗਏ ਹੁਣ ਡੈਡ ਵੱਡੀ ਉਧਰ ਕੈਨੇਡਾ ਪਈ ਹੈ ਜੀ ਤੇ ਮਾਪੇ ਇਧਰ ਤੜਫ ਰਹੇ ਹੈਗੇ ਤੇ ਸਾਡੀ ਸਾਰੇ ਨਗਰ ਨਿਵਾਸੀਆਂ ਵੱਲੋਂ ਨਗਰ ਪੰਚਾਇਤ ਵੱਲੋਂ ਤੇ ਮਾਪਿਆਂ ਵੱਲੋਂ ਰਿਸ਼ਤੇਦਾਰਾਂ ਵੱਲੋਂ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਗਨਿੰਦਰ ਮੋਦੀ ਜੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸਾਹ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੂੰ ਅਪੀਲ ਕਰਦੇ ਆਂ ਗੁਹਾਰ ਲਾਉਣੇ ਕਿ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਜੀ ਉਹ ਮਾਪਿਆਂ ਦੇ ਹਵਾਲੇ ਜਲਦੀ ਤੋਂ ਜਲਦੀ ਕੀਤੀ ਜਾਵੇ ਜੀ ਤਾਂ ਜੋ ਅਸੀਂ ਉਹਦੀਆਂ ਅੰਤਮ ਜਿਹੜੀਆਂ ਰਸਮਾਂ ਨੇ ਪੂਰੀਆਂ ਕਰ ਸਕੀਏ ਇਸ ਪ੍ਰਸ਼ਾਸਨ ਆ ਕਿਸੇ ਬਾਰ ਕੋਈ ਤੁਹਾਡੇ ਤੋਂ ਸਰਕਾਰ ਦੇ ਕੋਲ ਨਹੀਂ ਜੀ ਹਾਲ ਤੱਕ ਕੋਈ ਨਹੀਂ ਅਸੀਂ ਸਰਕਾਰਾਂ ਕੇ ਹੀ ਗੁਹਾਰ ਲਾਉਣੇ ਆ ਜੀ ਤੇ 35-40-40 ਲੱਖ ਰੁਪਏ ਲਾ ਕੇ ਮਾਪੇ ਪਹਿਲਾਂ ਬਾਹਰ ਤੋਰਦੇ ਆ ਜੀ ਫਿਰ ਉਸਥੇ ਜਾ ਕੇ ਕੋਈ ਇਹ ਜਿਹੀ ਮੰਦਪਾਗੀ ਘਟਨਾ ਵਾਪਰ ਜਾਂਦੀ ਹੈ ਤਾਂ ਮਾਪਿਆਂ ਨੂੰ ਫੇਰ ਉਸੇ ਤਰ੍ਹਾਂ ਹੀ ਪੈਸੇ ਲਾਉਣੇ ਪੈਂਦੇ ਨੇ ਜੀ ਡੈੱਡ ਬੋਡੀ ਇੱਧਰ ਲਿਆਉਣ ਖਾਤਰ ਕਿ 30 ਲੱਖ ਰੁਪਏ ਦੀ ਅਰੇਂਜਮੈਂਟ ਉਧਰ ਬੱਚੇ ਸਾਡੇ ਕਰ ਰਹੇ ਹੈਗੇ ਆ ਇਹਨਾਂ ਦੀ ਡੈੱਡ ਬੋਡੀ ਇੱਧਰ ਆਊਗੀ ਮੇਰਾ ਨਾਮ ਜੀ ਕਰਪਾਲ ਸਿੰਘ ਭੁੱਲਰ ਹੈ ਮੈਂ ਬੱਚੇ ਦਾ ਮਾਮਾ ਲੱਗਦਾ ਬੇਨਤੀ ਹੈ ਕਿ ਵਿਚਾਰਾ ਬੱਚਾ ਇੱਕ ਤਾਂ ਗੁਰਸੇਖ ਅਮਰਧਾਰੀ ਸੀਗਾ ਤੇ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਜਿਵੇਂ ਐਸਜੀਪੀਸੀ ਹੈ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਵੀ ਹੈਗੀਆਂ ਇਸ ਬੱਚੇ ਦਾ ਸਾਥ ਦਿੱਤਾ ਜਾਵੇ ਤੇ ਤਾਂ ਕਿ ਉਹਦੀ ਡੈੱਡ ਬੋਡੀ ਬੱਚੇ ਦੀ ਗੁਰਸੇਖ ਅਮਰਧਾਰੀ ਬੱਚਾ ਹੈ ਇਹਦੀ ਜਲਦ ਤੋਂ ਜਲਦ ਲਿਆਂਦੀ ਜਾਵੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਹੋਰ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਸੰਸਥਾਵਾਂ ਹਨ ਜਿਹੜੀਆਂ ਇਸ ਕੰਮ ਚ ਜਿਵੇਂ ਸਹਾਰਾ ਹੈ ਜਾਂ ਸੰਤ ਸਿੱਚੇਵਾਲ ਜੀ ਹੈ ਓਵਰਾਏ ਜੀ ਹੈ ਸਰਬੱਤ ਦੇ ਭਲਾ ਵਾਲੇ ਜਿੰਨੀਆਂ ਵੀ ਟਰਸਟਾਂ ਹਨ ਉਹਨਾਂ ਨੂੰ ਆ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਦੀ ਡੈੱਡ ਬੋਡੀ ਲਿਆਉਣ ਚ ਸਾਥ ਦਿੱਤਾ ਜਾਵੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਵੀ ਸਹਿਯੋਗ ਦੇਣ ਤਾਂ ਕਿ ਬੱਚੇ ਦੀ ਅੰਤਿਮ ਰਿ ਰਿਆ ਕਰ ਸਕੇ